ਪੈਸਿਆਂ ਦੇ ਲਈ ਜਵਾਨ ਧੀ ਨੇ ਖੁਦ ਨੂੰ kidnap ਹੀ ਕਰ ਲਿਆ, ਸ਼ਰਮ ਹੀ ਲਾ ਦਿੱਤੀ ਹੈ। ਇੱਕੀ ਸਾਲ ਦੀ ਇਸ ਜਵਾਨ ਧੀ ਨੇ ਆਪਣੇ ਮਾਪਿਆਂ ਨੂੰ ਹਨੇਰੇ ਦੇ ਵਿੱਚ ਰੱਖਦੇ ਹੋਏ, ਝੂਠ ਬੋਲਦੇ ਹੋਏ ਉਹਨਾਂ ਨੂੰ ਚੱਕਰਾਂ ਵਿੱਚ ਪਾ ਕੇ ਰੱਖਿਆ। ਹੋਸਟਲ ਦੇ ਵਿੱਚ ਰਹਿਣ ਅਤੇ ਕੋਚਿੰਗ ਕਲਾਸਾਂ ਦੇ ਲਈ ਮਾਪਿਆਂ ਨੇ ਭੇਜਿਆ ਸੀ, ਪਰ ਇਸ ਨੇ ਕੀ ਕਰਤੂਤ ਕੀਤੀ ਉਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਨੇ ਤੇ ਪਿਤਾ ਨੂੰ ਹੱਥ ਪੈਰ ਬੰਨ੍ਹਦੇ ਹੋਏ ਦੀ ਤਸਵੀਰ ਆਪਣੀ ਭੇਜੀ ਹੈ ਤਾਂ ਕਿ ਪੈਸੇ ਉਹਨਾਂ ਤੋਂ ਲੈ ਸਕੇ ਤੇ ਤੀਹ ਲੱਖ ਰੁਪਏ ਦੇ ਫਿਰੌਤੀ ਖੁਦ ਹੀ ਮੰਗ ਲੈਂਦੀ ਹੈ ਧੀ ਆਪਣੇ ਮਾਪਿਆਂ ਤੋਂ। ਪਿਤਾ ਨੇ ਪੁਲਿਸ ਦੇ ਕੋਲ ਜਦੋਂ ਸ਼ਿਕਾਇਤ ਦਰਜ ਕਰਵਾਈ ਤੇ ਕਾਰਨ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕ ਇੱਕੀ ਸਾਲਾ ਜਵਾਨ ਧੀ ਨੇ ਆਪਣੀ ਵਿਦੇਸ਼ ਯਾਤਰਾ ਦੇ ਲਈ ਤੀਹ ਲੱਖ ਰੁਪਏ ਇਕੱਠੇ ਕਰਨ ਦੇ ਲਈ ਆਪਣੇ ਹੀ ਆਪ ਨੂੰ ਜਿਹੜਾ ਅਗਵਾ ਕਰਨ ਦਾ ਫਰਜ਼ੀਵਾੜਾ ਬਣਾਇਆ, ਕਹਿ ਲੋ ਕਿ ਡਰਾਮਾ ਰਚਿਆ। ਪੁਲਿਸ ਨੇ ਬੁੱਧਵਾਰ ਨੂੰ ਇਹ ਜਾਣਕਾਰੀ ਦਿੱਤੀ ਤੇ ਕੁੜੀ ਨੂੰ ਉਸਦੀ ਮਾਂ ਨੇ ਇੱਥੇ ਇੱਕ ਹੋਸਟਲ ਦੇ ਵਿੱਚ ਰਹਿਣ ਅਤੇ ਕੋਚਿੰਗ ਕਲਾਸਾਂ ਦੇ ਵਿੱਚ ਜਾਣ ਲਈ ਛੱਡਿਆ ਸੀ, ਪਰ ਉਹ ਪਿਛਲੇ ਸਾਲ ਇੱਥੋਂ ਸਿਰਫ ਤਿੰਨ ਦਿਨ ਹੀ ਜਿਹੜੀ ਹੈ ਰਹੀ ਹੈ। ਉਸ ਤੋਂ ਬਾਅਦ ਉਹ ਕਿੱਥੇ ਸੀ ਕਿੱਥੇ ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਉਦੋਂ ਤੱਕ। ਕੋਟਾ ਪੁਲਿਸ ਦੇ ਅਨੁਸਾਰ ਇਹ ਕੁੜੀ ਆਪਣੇ ਮਾਤਾ-ਪਿਤਾ ਨੂੰ ਇਹ ਵਿਸ਼ਵਾਸ ਦਿਵਾਉਣ ਦੇ ਲਈ ਤਸਵੀਰਾਂ ਅਤੇ ਸੰਦੇਸ਼ ਭੇਜ ਰਹੀ ਸੀ ਕਿ ਤਾਂ ਕਿ ਉਹ ਉਹਨਾਂ ਨੂੰ ਪਤਾ ਲੱਗ ਸਕੇ, ਵਿਸ਼ਵਾਸ ਹੋ ਸਕੇ ਕਿ ਅਜੇ ਵੀ ਉਹ ਕੋਟਾ ਦੇ ਵਿੱਚ ਹੈ। ਕੁੜੀ ਦੇ ਮਾਤਾ-ਪਿਤਾ ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਦੇ ਵਿੱਚ ਰਹਿੰਦੇ ਹਨ ਤੇ ਉਹਨਾਂ ਨੂੰ ਹਾਲ ਹੀ ਦੇ ਵਿੱਚ ਤੀਹ ਲੱਖ ਰੁਪਏ ਦੀ ਫਿਰੌਤੀ ਆਈ ਤੇ ਉਹਨਾਂ ਦੀ ਧੀ ਦੇ ਹੱਥ ਪੈਰ ਬੰਨੇ ਹੋਏ ਦੀ ਤਸਵੀਰ ਮਿਲੀ, ਜਿਸ ਤੋਂ ਬਾਅਦ ਉਹ ਹੈਰਾਨ ਰਹਿ ਜਾਂਦੇ ਨੇ। ਅਠਾਰਾਂ ਮਾਰਚ ਨੂੰ ਕੁੜੀ ਦੇ ਪਿਤਾ ਨੇ ਕੋਟਾ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਧੀ ਨੂੰ ਅਗਵਾ ਕਰ ਲਿਆ ਗਿਆ। ਕੋਟਾ ਦੀ ਪੁਲਿਸ ਸੁਪਰੀਡੈਂਟ ਦੇ ਵੱਲੋਂ ਜਿਹੜੀ ਜਾਂਚ ਕੀਤੀ ਉਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੀ ਕੁੜੀ ਹੈਗੀ ਹੈ ਉਸ ਨੂੰ ਆਖਰੀ ਵਾਰ ਮੰਗਲਵਾਰ ਸ਼ਾਮ ਨੂੰ ਇੰਦੌਰ ਦੇ ਵਿੱਚ ਦੇਖਿਆ ਗਿਆ ਸੀ। ਉਸ ਦੇ ਅਨੁਸਾਰ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕੋਟਾ ਵਿੱਚ ਉਸ ਦੀ ਮਾਂ ਦੁਆਰਾ ਇੱਕ ਹੋਸਟਲ ਵਿੱਚ ਰੱਖਣ ਤੋਂ ਬਾਅਦ ਜਿਹੜੀ ਕੁੜੀ ਹੈ ਉਹ ਇੰਦੌਰ ਚਲੀ ਜਾਂਦੀ ਹੈ ਤੇ ਉੱਥੇ ਆਪਣੇ ਦੋ ਪੁਰਸ਼ ਦੋਸਤਾਂ ਦੇ ਨਾਲ ਰਹਿ ਰਹੀ ਸੀ। ਰਾਜਸਥਾਨ ਦੇ ਕੋਟਾ ਤੋਂ ਇਹ ਸ਼ਰਮਨਾਕ ਕਰਤੂਤ ਜਿਹੜੀ ਇੱਕੀ ਸਾਲਾਂ ਦੀ ਧੀ ਦੇ ਵੱਲੋਂ ਕੀਤੀ ਹੋਈ ਖਬਰ ਇਹ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ ਕਿ ਕਿਵੇਂ ਹੋ ਸਕਦਾ ਆਪਣੇ ਢਿੱਡੋਂ ਜੰਮੀ ਹੋਈ ਔਲਾਦ ਹੀ ਇਸ ਤਰੀਕੇ ਦਾ ਝੂਠ ਬੋਲੇ। ਕਿੰਨਾ ਦੁੱਖ ਲੱਗਦਾ ਹੈ, ਕਿੰਨੀ ਸ਼ਰਮਨਾਕ ਕਰਤੂਤ ਇਸ ਧੀ ਦੇ ਵੱਲੋਂ ਕੀਤੀ ਗਈ ਹੈ। ਇੱਕ ਵਲੈਤ ਜਾਣ ਦੇ ਲਈ, ਇੱਕ ਵਲੈਤ ਦੀ ਯਾਤਰਾ ਕਰਨ ਦੇ ਲਈ ਤੀਹ ਲੱਖ ਦੀ ਫਿਰੌਤੀ ਮਾਪਿਆਂ ਤੋਂ ਮੰਗੀ ਗਈ ਹੈ। ਆਪਣੇ ਆਪ ਨੂੰ kidnap ਕਰਵਾ ਕੇ ਜਿਹੜਾ ਇਸਨੇ ਤਸਵੀਰ ਭੇਜੀ, ਤੀਹ ਲੱਖ ਰੁਪਏ ਮੰਗੇ ਆਪਣੇ ਮਾਪਿਆਂ ਤੋਂ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਝੂਠ ਵਿੱਚ ਰੱਖਿਆ, ਉਹਨਾਂ ਦੇ ਅੱਗੇ ਜਿਹੜਾ ਇਸ ਤਰੀਕੇ ਦੀ ਸਾਜ਼ਿਸ਼ ਰਚੀ, ਜਿਸ ਤੋਂ ਬਾਅਦ ਮਾਪੇ ਵੀ ਚਿੰਤਤ ਹੋ ਜਾਂਦੇ ਨੇ। ਮਾਪੇ ਜਿਹੜੇ ਹੁਣ ਸੋਚ ਰਹੇ ਹੋਣਗੇ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ, ਤਾਂ ਉਹੀ ਜਾਣਦੇ ਨੇ ਕਿ ਆਪਣੀ ਹੀ ਔਲਾਦ ਅਗਰ ਇਸ ਤਰੀਕੇ ਦੀ ਸਾਜ਼ਿਸ਼ ਰਚੇ, ਖੁਦ ਹੀ ਮਾਪਿਆਂ ਤੋਂ ਝੂਠ ਬੋਲੇ ਤਾਂ ਕਿਹੋ ਜਿਹਾ ਲੱਗਦਾ। ਪੈਸਿਆਂ ਦੇ ਲਈ ਜਵਾਨ ਧੀ ਨੇ ਖੁਦ ਨੂੰ kidnap ਹੀ ਕਰ ਲਿਆ, ਸ਼ਰਮ ਹੀ ਲਾ ਦਿੱਤੀ ਹੈ। ਇੱਕੀ ਸਾਲ ਦੀ ਇਸ ਜਵਾਨ ਧੀ ਨੇ ਆਪਣੇ ਮਾਪਿਆਂ ਨੂੰ ਹਨੇਰੇ ਦੇ ਵਿੱਚ ਰੱਖਦੇ ਹੋਏ, ਝੂਠ ਬੋਲਦੇ ਹੋਏ ਉਹਨਾਂ ਨੂੰ ਚੱਕਰਾਂ ਵਿੱਚ ਪਾ ਕੇ ਰੱਖਿਆ। ਹੋਸਟਲ ਦੇ ਵਿੱਚ ਰਹਿਣ ਅਤੇ ਕੋਚਿੰਗ ਕਲਾਸਾਂ ਦੇ ਲਈ ਮਾਪਿਆਂ ਨੇ ਭੇਜਿਆ ਸੀ, ਪਰ ਇਸ ਨੇ ਕੀ ਕਰਤੂਤ ਕੀਤੀ ਉਹ ਸੁਣ ਕੇ ਪੁਲਿਸ ਵਾਲੇ ਵੀ ਹੈਰਾਨ ਨੇ ਤੇ ਪਿਤਾ ਨੂੰ ਹੱਥ ਪੈਰ ਬੰਨ੍ਹਦੇ ਹੋਏ ਦੀ ਤਸਵੀਰ ਆਪਣੀ ਭੇਜੀ ਹੈ ਤਾਂ ਕਿ ਪੈਸੇ ਉਹਨਾਂ ਤੋਂ ਲੈ ਸਕੇ ਤੇ ਤੀਹ ਲੱਖ ਰੁਪਏ ਦੇ ਫਿਰੌਤੀ ਖੁਦ ਹੀ ਮੰਗ ਲੈਂਦੀ ਹੈ ਧੀ ਆਪਣੇ ਮਾਪਿਆਂ ਤੋਂ। ਪਿਤਾ ਨੇ ਪੁਲਿਸ ਦੇ ਕੋਲ ਜਦੋਂ ਸ਼ਿਕਾਇਤ ਦਰਜ ਕਰਵਾਈ ਤੇ ਕਾਰਨ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕ ਇੱਕੀ ਸਾਲਾ ਜਵਾਨ ਧੀ ਨੇ ਆਪਣੀ ਵਿਦੇਸ਼ ਯਾਤਰਾ ਦੇ ਲਈ ਤੀਹ ਲੱਖ ਰੁਪਏ ਇਕੱਠੇ ਕਰਨ ਦੇ ਲਈ ਆਪਣੇ ਹੀ ਆਪ ਨੂੰ ਜਿਹੜਾ ਅਗਵਾ ਕਰਨ ਦਾ ਫਰਜ਼ੀਵਾੜਾ ਬਣਾਇਆ, ਕਹਿ ਲਓ ਕਿ ਡਰਾਮਾ ਰਚਿਆ। ਪੁਲਿਸ ਨੇ ਬੁੱਧਵਾਰ ਨੂੰ ਇਹ ਜਾਣਕਾਰੀ ਦਿੱਤੀ ਤੇ ਕੁੜੀ ਨੂੰ ਉਸਦੀ ਮਾਂ ਨੇ ਇੱਥੇ ਇੱਕ ਹੋਸਟਲ ਦੇ ਵਿੱਚ ਰਹਿਣ ਅਤੇ ਕੋਚਿੰਗ ਕਲਾਸਾਂ ਦੇ ਵਿੱਚ ਜਾਣ ਲਈ ਛੱਡਿਆ ਸੀ, ਪਰ ਉਹ ਪਿਛਲੇ ਸਾਲ ਇੱਥੋਂ ਸਿਰਫ ਤਿੰਨ ਦਿਨ ਹੀ ਜਿਹੜੀ ਹੈ ਰਹੀ ਹੈ। ਉਸ ਤੋਂ ਬਾਅਦ ਉਹ ਕਿੱਥੇ ਸੀ ਕਿੱਥੇ ਨਹੀਂ ਕਿਸੇ ਨੂੰ ਪਤਾ ਨਹੀਂ ਲੱਗਿਆ ਉਦੋਂ ਤੱਕ। ਕੋਟਾ ਪੁਲਿਸ ਦੇ ਅਨੁਸਾਰ ਇਹ ਕੁੜੀ ਆਪਣੇ ਮਾਤਾ-ਪਿਤਾ ਨੂੰ ਇਹ ਵਿਸ਼ਵਾਸ ਦਿਵਾਉਣ ਦੇ ਲਈ ਤਸਵੀਰਾਂ ਅਤੇ ਸੰਦੇਸ਼ ਭੇਜ ਰਹੀ ਸੀ ਕਿ ਤਾਂ ਕਿ ਉਹ ਉਹਨਾਂ ਨੂੰ ਪਤਾ ਲੱਗ ਸਕੇ, ਵਿਸ਼ਵਾਸ ਹੋ ਸਕੇ ਕਿ ਅਜੇ ਵੀ ਉਹ ਕੋਟਾ ਦੇ ਵਿੱਚ ਹੈ। ਕੁੜੀ ਦੇ ਮਾਤਾ-ਪਿਤਾ ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਨੂੰ ਹਾਲ ਹੀ ਦੇ ਵਿੱਚ ਤੀਹ ਲੱਖ ਰੁਪਏ ਦੀ ਫਿਰੌਤੀ ਆਈ ਤੇ ਉਹਨਾਂ ਦੀ ਧੀ ਦੇ ਹੱਥ ਪੈਰ ਬੰਨੇ ਹੋਏ ਦੀ ਤਸਵੀਰ ਮਿਲੀ, ਜਿਸ ਤੋਂ ਬਾਅਦ ਉਹ ਹੈਰਾਨ ਰਹਿ ਜਾਂਦੇ ਨੇ। ਅਠਾਰਾਂ ਮਾਰਚ ਨੂੰ ਕੁੜੀ ਦੇ ਪਿਤਾ ਨੇ ਕੋਟਾ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹਨਾਂ ਦੀ ਧੀ ਨੂੰ ਅਗਵਾ ਕਰ ਲਿਆ ਗਿਆ। ਕੋਟਾ ਦੀ ਪੁਲਿਸ ਸੁਪਰੀਡੈਂਟ ਦੇ ਵੱਲੋਂ ਜਿਹੜੀ ਜਾਂਚ ਕੀਤੀ ਉਸ ਦੇ ਵਿੱਚ ਸਾਹਮਣੇ ਆਇਆ ਕਿ ਕਾ- ਜਿਹੜੀ ਕੁੜੀ ਹੈਗੀ ਹੈ ਉਸ ਨੂੰ ਆਖਰੀ ਵਾਰ ਮੰਗਲਵਾਰ ਸ਼ਾਮ ਨੂੰ ਇੰਦੌਰ ਦੇ ਵਿੱਚ ਦੇਖਿਆ ਗਿਆ ਸੀ। ਉਸ ਦੇ ਅਨੁਸਾਰ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਕੋਟਾ ਵਿੱਚ ਉਸ ਦੀ ਮਾਂ ਦੁਆਰਾ ਇੱਕ ਹੋਸਟਲ ਵਿੱਚ ਰੱਖਣ ਤੋਂ ਬਾਅਦ ਜਿਹੜੀ ਕੁੜੀ ਹੈ ਉਹ ਇੰਦੌਰ ਚਲੀ ਜਾਂਦੀ ਹੈ ਤੇ ਉੱਥੇ ਆਪਣੇ ਦੋ ਪੁਰਸ਼ ਦੋਸਤਾਂ ਦੇ ਨਾਲ ਰਹਿ ਰਹੀ ਸੀ। ਰਾਜਸਥਾਨ ਦੇ ਕੋਟਾ ਤੋਂ ਇਹ ਸ਼ਰਮਨਾਕ ਕਰਤੂਤ ਜਿਹੜੀ ਇੱਕੀ ਸਾਲਾਂ ਦੀ ਧੀ ਦੇ ਵੱਲੋਂ ਕੀਤੀ ਹੋਈ ਖਬਰ ਇਹ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੈ ਕਿ ਕਿਵੇਂ ਹੋ ਸਕਦਾ ਆਪਣੇ ਢਿੱਡੋਂ ਜੰਮੀ ਹੋਈ ਔਲਾਦ ਹੀ ਇਸ ਤਰੀਕੇ ਦਾ ਝੂਠ ਬੋਲੇ। ਕਿੰਨਾ ਦੁੱਖ ਲੱਗਦਾ ਹੈ, ਕਿੰਨੀ ਸ਼ਰਮਨਾਕ ਕਰਤੂਤ ਇਸ ਧੀ ਦੇ ਵੱਲੋਂ ਕੀਤੀ ਗਈ ਹੈ। ਇੱਕ ਵਲੈਤ ਜਾਣ ਦੇ ਲਈ, ਇੱਕ ਵਲੈਤ ਦੀ ਯਾਤਰਾ ਕਰਨ ਦੇ ਲਈ ਤੀਹ ਲੱਖ ਦੀ ਫਿਰੌਤੀ ਮਾਪਿਆਂ ਤੋਂ ਮੰਗੀ ਗਈ ਹੈ। ਆਪਣੇ ਆਪ ਨੂੰ kidnap ਕਰਵਾ ਕੇ ਜਿਹੜਾ ਇਸਨੇ ਤਸਵੀਰ ਭੇਜੀ, ਤੀਹ ਲੱਖ ਰੁਪਏ ਮੰਗੇ ਆਪਣੇ ਮਾਪਿਆਂ ਤੋਂ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਝੂਠ ਵਿੱਚ ਰੱਖਿਆ, ਉਹਨਾਂ ਦੇ ਅੱਗੇ ਜਿਹੜਾ ਇਸ ਤਰੀਕੇ ਦੀ ਸਾਜ਼ਿਸ਼ ਰਚੀ, ਜਿਸ ਤੋਂ ਬਾਅਦ ਮਾਪੇ ਵੀ ਚਿੰਤਤ ਹੋ ਜਾਂਦੇ ਨੇ। ਮਾਪੇ ਜਿਹੜੇ ਹੁਣ ਸੋਚ ਰਹੇ ਹੋਣਗੇ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ, ਤਾਂ ਉਹੀ ਜਾਣਦੇ ਨੇ ਕਿ ਆਪਣੀ ਹੀ ਔਲਾਦ ਅਗਰ ਇਸ ਤਰੀਕੇ ਦੀ ਸਾਜ਼ਿਸ਼ ਰਚੇ, ਖੁਦ ਹੀ ਮਾਪਿਆਂ ਤੋਂ ਝੂਠ ਬੋਲੇ ਤਾਂ ਕਿਹੋ ਜਿਹਾ ਲੱਗਦਾ।